ਤੀਸਰੇ ਘੱਲੂਘਾਰੇ ਦੇ ਰਾਹੀਂ ਅਸੀਂ ਜਿਹੜਾ ਹੈ ਉਹਨਾਂ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ। 1 ਜੂਨ ਤੋਂ ਲੈ ਕੇ 7-8 ਜੂਨ ਤੱਕ। ਤੇ ਕਹਿ ਲਓ ਕਿ ਇਹ ਬੜਾ ਖੌਫਨਾਕ ਮੰਜ਼ਰ ਸੀ। ਆਪ ਵਿੱਚੋਂ ਕਈ ਸੱਜਣ ਉਸ ਸਮੇਂ ਦੇ ਹਾਲਾਤਾਂ ਨੂੰ ਵੇਖ ਵੀ ਚੁੱਕੇ ਹੋ, ਅਸੀਂ ਤੇ ਕੇਵਲ ਪੜ੍ਹਿਆ ਤੇ ਉਸ ਰੂਹਾਂ ਦੀ ਅਵਸਥਾ ਨੂੰ ਜਾਣਿਆ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਤੋਂ ਕੁਰਬਾਨ ਕਰਨਾ ਜਿਹੜਾ ਹੈ ਲੋਚਿਆ ਹੈ, ਪਰ ਗੁਰੂ ਘਰ ਦੀ ਬੇਅਦਬੀ, ਗੁਰੂ ਦੇ ਸਿਧਾਂਤਾਂ ਨੂੰ ਜਿਹੜਾ ਹੈ ਨਾ ਢਾਹ ਨਹੀਂ ਲਾਈ। ਸੋ ਇਸ ਤੀਸਰੇ ਘੱਲੂਘਾਰੇ ਦੇ ਵਿੱਚ ਅਣਗਿਣਤ ਜਿਹੜੇ ਨੇ ਗੁਰੂ ਕੇ ਪਿਆਰੇ, ਜਿਹਦੇ ਵਿੱਚ ਸਿੰਘ ਵੀ ਨੇ, ਸਿੰਘਣੀਆਂ ਵੀ ਨੇ, ਬੱਚੇ ਵੀ ਨੇ। ਤੇ ਆਪ ਜੀ ਨੂੰ ਗਿਆਤ ਹੋਵੇ, ਸਭ ਤੋਂ ਛੋਟੀ ਉਮਰ ਦਾ ਇੱਕ ਬੱਚਾ ਹੈ ਜਿਹਦਾ ਨਾਮ ਭਾਈ ਮਨਪ੍ਰੀਤ ਸਿੰਘ ਹੈ। ਅਸੀਂ ਅਦਬ ਨਾਲ ਭਾਈ ਲਾ ਰਹੇ ਨਾਲ। ਮਹਿਜ਼ ਉਹਦੀ ਉਮਰ ਕੇਵਲ 15 ਕੁ ਦਿਨ ਦੀ ਹੈ। ਕਹਿਣ ਤੋਂ ਭਾਵ ਕਿ ਹਾਲੇ ਉਹ ਮਾਂ ਦੀ ਗੋਦ ਦੇ ਵਿੱਚ ਹੀ ਹੈ, 15 ਦਿਨਾਂ ਦਾ ਬੱਚਾ, ਉਹ ਵੀ ਇਸ ਘੱਲੂਘਾਰੇ ਵਿੱਚ ਸ਼ਹੀਦ ਹੋਇਆ। ਤੇ ਬਾਕੀ ਤੇ ਕੋਈ ਗਿਣਤੀ ਨਹੀਂ, ਸਰਕਾਰਾਂ ਜਾਂ ਫਿਰ ਹੋਰ ਕੋਈ ਗਿਣਤੀਆਂ ਪੇਸ਼ ਕਰਦੀਆਂ ਨੇ, ਪਰ ਇਹ ਵੀ ਗੱਲ ਚੇਤੇ ਰੱਖਿਓ, 3 ਜੂਨ ਨੂੰ ਉਸ ਦਿਨ ਅਸਲ ਦੇ ਵਿੱਚ ਜਿਹੜਾ ਹੈ ਮਾਲਕ ਜੀ ਦਾ ਸ਼ਹੀਦੀ ਦਿਹਾੜਾ ਸੀ। ਸਿੰਘ ਵੀ ਆਏ, ਸਿੰਘਣੀਆਂ ਵੀ ਆਈਆਂ, ਉਹਨਾਂ ਦੇ ਬੱਚੇ ਵੀ ਆਏ, ਬਜ਼ੁਰਗ ਵੀ ਆਏ, ਇੱਥੋਂ ਤੱਕ ਕਿ ਸ਼ਰਧਾਲੂ ਵਿੱਚ ਇੱਕ ਧਰਮ ਨੂੰ ਨਹੀਂ ਆਪਾਂ ਗਿਣਾਂਗੇ। ਉਹਦੇ ਵਿੱਚ ਹਿੰਦੂ ਵੀਰ ਵੀ ਹੈ, ਉਹਦੇ ਵਿੱਚ ਮੁਸਲਮਾਨ ਵੀਰ ਵੀ ਨੇ, ਉਹਦੇ ਵਿੱਚ ਕ੍ਰਿਸਚਨ ਵੀ ਹੈ, ਈਸਾਈ ਵੀ ਹੈ, ਬੋਧੀ ਵੀ ਹੈ, ਜੈਨੀ ਵੀ ਹੈ। ਹਰ ਇੱਕ ਜਿਹੜਾ ਹੈ ਵਰਗ ਦਾ ਪ੍ਰਾਣੀ ਉੱਥੇ ਨਤਮਸਤਕ ਹੋਣ ਅੱਜ ਵੀ ਆਉਂਦਾ ਹੈ ਤੇ ਉਦੋਂ ਵੀ ਆਇਆ ਸੀ।
ਤੇ ਜਦੋਂ ਇਹ ਘਾਣ ਹੁੰਦਾ ਹੈ, ਕਿਸੇ ਨੂੰ ਇਹ ਥੋੜ੍ਹੀ ਪੁੱਛਿਆ ਜਾਂਦਾ ਹੈ ਕਿ ਹਾਂ ਭਈ ਤੂੰ ਕਿਸ ਮਜ਼ਹਬ ਦਾ ਹੈ, ਕਿਸ ਧਰਮ ਦਾ ਹੈ, ਤੇਰੇ ਤੇ ਗੋਲੀ ਚਲਾਈਏ ਕਿ ਨਾ ਚਲਾਈਏ। ਇੱਦਾਂ ਨਹੀਂ ਹੁੰਦਾ। ਉੱਥੇ ਸ਼ਰਧਾਲੂ ਦੇ ਤੌਰ ਤੇ ਜੋ ਵੀ ਆਇਆ ਹੈ, ਉੱਥੇ ਅਟੈਕ ਹੋਇਆ ਹੈ। ਤੇ ਆਪਾਂ ਜਿਹੜਾ ਹੈ ਗਿਣਤੀ ਜੇਕਰ ਕਰੀਏ ਤੇ ਕੋਈ ਗਿਣਤੀ ਦਾ ਹਿਸਾਬ ਨਹੀਂ। ਛੋਟਾ ਘੱਲੂਘਾਰਾ ਉਹਦੀ ਗਿਣਤੀ ਹੈ 10,000, ਵੱਡਾ ਘੱਲੂਘਾਰਾ ਉਹਦੀ ਗਿਣਤੀ 30,000 ਹੈ। ਪਰ ਇਹ ਜਿਹੜਾ ਤੀਸਰਾ ਘੱਲੂਘਾਰਾ ਹੈ, ਅਸਲ ਦੇ ਵਿੱਚ ਇਹਦੀ ਕੋਈ ਗਿਣਤੀ ਨਹੀਂ। ਕਿਉਂ? ਇਸ ਹਫ਼ਤੇ ਦੇ ਦੌਰਾਨ ਵੀ ਸ਼ਹਾਦਤਾਂ ਦਾ ਜਾਮ ਪੀਤਾ ਗਿਆ, ਸ਼ਹਾਦਤ ਹੋਈ ਹੈ। ਉਸ ਤੋਂ ਬਾਅਦ ਜਿਹੜਾ ਹੈ ਸਮਾਂ ਪਾ ਕੇ ਫਿਰ ਜਿਹੜੇ ਘਾਣ ਹੋਏ ਨੇ, ਭਾਵੇਂ ਦਿੱਲੀ ਹੋਇਆ, ਕੋਈ ਵੀ ਇਲਾਕਾ ਹੋਇਆ, ਕੋਈ ਵੀ ਕਹਿ ਲਓ ਕਿ ਅਸਲ ਦੇ ਵਿੱਚ ਥਾਂ ਹੋਈ, ਉੱਥੇ ਜਿਹੜਾ ਹੈ ਗੁਰੂ ਕੇ ਸਿੰਘਾਂ ਨੂੰ ਫਿਰ ਟਾਰਗੇਟ ਕੀਤਾ ਗਿਆ। ਤੇ ਦਿੱਲੀ ਦਾ ਆਪ ਵਸਨੀਕ ਹੋ ਤੇ ਕੀ ਮਾਹੌਲ ਸੀ 1984 ਦਾ ਆਪ ਜਾਣਦੇ ਹੋ। ਤੇ ਆਓ ਆਪਾਂ ਸੰਖੇਪ ਵਿੱਚ ਹੀ ਸਮੇਂ ਵਿੱਚ ਰਹਿੰਦਿਆਂ ਹੋਇਆਂ ਇਸ ਗੱਲ ਦਾ ਜ਼ਿਕਰ ਕਰਨਾ ਹੈ, ਕਿਉਂਕਿ ਵਿਸਥਾਰ ਵਾਸਤੇ ਸਮਾਂ ਚਾਹੀਦਾ। ਤੇ ਆਪਾਂ ਉਹਨਾਂ ਸ਼ਹਾਦਤਾਂ ਨੂੰ ਇਸ ਲਈ ਯਾਦ ਕਰ ਰਹੇ ਹਾਂ, ਇਹ ਨਹੀਂ ਕਿ ਕਿਸੇ ਨੂੰ ਆਪਾਂ ਭੜਕਾਉਣ ਵਾਸਤੇ ਹੈ ਕੀ ਹੈ, ਨਹੀਂ। ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਇੱਧਰੋਂ ਸਰਕਾਰਾਂ ਨੇ ਜ਼ੁਲਮ ਕੀਤਾ ਹੈ, ਜੋ ਕਿ ਅੱਜ ਵੀ ਕਰਦੀਆਂ ਨੇ, ਉਦੋਂ ਵੀ ਕਰਦੀਆਂ ਸਨ, ਗੁਰੂ ਸਾਹਿਬ ਦੇ ਸਮੇਂ ਵੀ ਕਰਦੀਆਂ ਸਨ। ਉਸ ਸਮੇਂ ਦੀਆਂ ਹਕੂਮਤਾਂ, ਸਰਕਾਰਾਂ ਸਮੇਂ-ਸਮੇਂ ਸਿਰ ਜਿਹੜਾ ਹੈ, ਕਾਰਨ ਕੀ ਇਹਦੇ ਪਿੱਛੇ, ਉਹ ਆਪਾਂ ਜਾਣਨ ਦਾ ਯਤਨ ਕਰਾਂਗੇ। ਆਓ ਪਾਵਨ ਮੁਖਵਾਕ ਦੀ ਵੀ ਵਿਚਾਰ ਆਪਾਂ ਕਰਾਂਗੇ ਸੰਖੇਪ ਵਿੱਚ। ਅੱਜ ਦਾ ਦਿਨ 2 ਜੂਨ 1984, ਉਹਦਾ ਵੀ ਜ਼ਿਕਰ ਕਰਾਂਗੇ। ਆਓ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਪਿਆਰ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਜਦੋਂ ਐਸਾ ਕਹਿ ਲਓ ਕਿ ਅਟੈਕ ਹੁੰਦਾ ਹੈ, ਕੋਈ ਵਿਉਂਤ ਬਣਾਈ ਜਾਂਦੀ ਹੈ ਕਿਸੇ ਨੂੰ ਟਾਰਗੇਟ ਕਰਦੇ, ਇਹ ਨਹੀਂ ਕਿ ਇੱਕ ਦਿਨ 'ਚ ਹੀ ਸਾਰਾ ਕੁਝ ਹੋ ਜਾਂਦਾ, ਇਹਦੇ ਲਈ ਸਮਾਂ ਜਿਹੜਾ ਹੈ ਲੱਗਦਾ ਹੈ।
ਤੇ ਜਦੋਂ ਇਤਿਹਾਸ ਵਾਚੋਗੇ ਤੇ ਉਹਦੇ ਵਿੱਚ ਜਿਹੜਾ ਹੈ ਜ਼ਿਕਰ ਕੀਤਾ ਗਿਆ ਹੈ ਬਤੌਰ ਇੰਡੀਅਨ ਜਿਹੜੀ ਆਰਮੀ ਹੈ, ਹੋਰ ਵੀ ਕਹਿ ਲਓ ਕਿ ਜਿਨ੍ਹਾਂ ਜਿਨ੍ਹਾਂ ਨੇ ਉੱਥੇ ਜਾ ਕੇ ਅਟੈਕ ਕਰਨਾ, ਤਿੰਨ ਪ੍ਰਕਾਰ ਦੀ ਬਟਾਲੀਅਨ ਹੈ ਜਿਹਨੇ ਉੱਥੇ ਜਾ ਕੇ ਅਟੈਕ ਕਰਨਾ ਸ਼੍ਰੀ ਦਰਬਾਰ ਸਾਹਿਬ। ਇਹਨਾਂ ਨੂੰ ਬਕਾਇਦਾ 17 ਦਿਨ ਤੱਕ ਜਿਹੜਾ ਹੈ ਟ੍ਰੇਨਿੰਗ ਦਿੱਤੀ ਗਈ ਹੈ। ਹੂਬਹੂ ਸ਼੍ਰੀ ਦਰਬਾਰ ਸਾਹਿਬ ਵਰਗਾ ਕਹਿ ਲਓ ਕਿ ਇੱਕ ਇਮਾਰਤ ਬਣਾ ਕੇ ਉੱਥੇ ਕਿਵੇਂ ਘੇਰਾਬੰਦੀ ਕਰਨੀ ਹੈ, ਕਿਵੇਂ ਸਭ ਕੁਝ। ਕਾਰਨ ਕੀ ਹੈ? ਕਾਰਨ ਅਸਲ ਦੇ ਵਿੱਚ ਇਹ ਹੈ ਕਿ ਜਿਸ ਜਗ੍ਹਾ ਤੇ ਇਸ ਆਰਮੀ ਨੇ ਜਾਣਾ ਹੈ, ਹਕੂਮਤ ਦਾ ਹੁਕਮ ਮੰਨਦਿਆਂ ਹੋਇਆਂ ਉਹਦਾ ਹਰ ਇੱਕ ਕੋਨਾ ਜਾਣਨ ਦੇ ਲਈ ਇਹਨਾਂ ਨੇ ਪਹਿਲੇ CID ਕੀਤੀ ਹੈ, ਹਰ ਇੱਕ ਜਗ੍ਹਾ ਨੂੰ ਬੜੀ ਗੌਰ ਨਾਲ ਵੇਖਿਆ। ਉਸ ਤੋਂ ਬਾਅਦ ਫਿਰ ਇੱਕ ਇਮਾਰਤ ਤਿਆਰ ਕੀਤੀ ਗਈ। ਖੁਦ ਬਰਾੜ ਇਹ ਗੱਲ ਲਿਖਦਾ ਹੈ, ਜਿਹੜਾ ਉਸ ਸਮੇਂ ਉੱਥੇ ਮੌਜੂਦ ਸੀ, ਉਹਨੇ ਵੀ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ। ਕਹਿੰਦੇ ਅਸੀਂ ਹਿਮਾਚਲ ਦੀਆਂ ਪਹਾੜੀਆਂ ਵਿੱਚ ਵੀ ਟ੍ਰੇਨਿੰਗ ਕੀਤੀ ਹੈ, ਸਾਡੀ ਫੌਜ ਨੇ ਜਿਹੜਾ ਹੈ ਉੱਤਰਾਖੰਡ ਦੇ ਵਿੱਚ ਉੱਥੇ ਵੀ ਟ੍ਰੇਨਿੰਗ ਕੀਤੀ ਹੈ, ਤੇ ਤੀਜਾ ਜਿਹੜਾ ਹੈ ਹੈਦਰਾਬਾਦ ਦੇ ਅੰਦਰ ਉੱਥੇ ਵੀ ਇਹ ਟ੍ਰੇਨਿੰਗ ਕਰਵਾਈ ਗਈ ਹੈ ਕਿ ਤੁਸੀਂ ਇਸ ਪ੍ਰਕਾਰ ਉੱਥੇ ਜਾ ਕੇ ਅਟੈਕ ਕਰਨਾ। ਤੇ ਅੱਜ ਦੇ ਸਮੇਂ ਵਿੱਚ ਅਸੀਂ ਜਿਹੜਾ ਹੈ ਜਿੱਥੋਂ ਵੀ ਸੁਣੀਏ ਉਹ ਕੁਝ ਹੋਰ ਹੀ ਅਸਲ ਦੇ ਵਿੱਚ ਬਿਆਨ ਕਰਦਾ ਹੈ ਕਿ ਨਹੀਂ ਜੀ, ਉੱਥੇ ਆਤੰਕਵਾਦੀ ਸਨ, ਉੱਥੇ ਆ ਸਨ, ਪਰ ਅਸੀਂ ਤੇ ਕਿਸੇ ਨੂੰ ਕੁਛ ਕਿਹਾ ਨਹੀਂ। ਇਹਦੇ ਪਿੱਛੇ ਬੜੇ ਕਾਰਨ ਨੇ, ਜੇਕਰ ਗੌਰ ਦੇ ਨਾਲ ਵਿਚਾਰੋਗੇ। ਵਾਚਦਿਆਂ ਹੋਇਆਂ ਮਨ ਦੇ ਵਿੱਚ ਇਹ ਵਿਚਾਰ ਆਈ, ਮਨਾ ਪਹਿਲਾ ਕਾਰਨ ਸਰਕਾਰ ਹੈ। ਜੇਕਰ 1947 ਵਿੱਚ ਵੰਡ ਹੁੰਦੀ ਹੈ, ਉਸ ਸਮੇਂ ਵੀ ਇਹਨਾਂ ਨੇ ਵਿਤਕਰਾ ਕੀਤਾ ਕਿ ਸਮਾਂ ਪਾ ਕੇ ਅਸੀਂ ਤੁਹਾਡੇ ਸਾਥ ਹਾਂ, ਕੋਈ ਨਹੀਂ, ਜੋ ਤੁਸੀਂ ਕਹੋਗੇ ਅਸੀਂ ਤੁਹਾਡੀ ਗੱਲ ਜਿਹੜਾ ਸਿਰ ਮੱਥੇ ਮੰਨਾਂਗੇ, ਪਰ ਨਹੀਂ। ਉਸ ਤੋਂ ਬਾਅਦ ਜਿਹੜਾ ਹੈ ਪਹਿਲਾ ਕਾਰਨ ਸਰਕਾਰ ਹੈ, ਜਿਹੜੇ ਕਹਿੰਦੇ ਸਨ ਕਿ ਜੇਕਰ ਅਸੀਂ ਤੁਹਾਡੀ ਗੱਲ ਨਾ ਮੰਨੀਏ ਤੁਸੀਂ ਕੁਝ ਵੀ ਕਰ ਲੈਣਾ, ਕੋਈ ਨਹੀਂ। ਤੇ ਜਦੋਂ ਅਸਲ ਦੇ ਵਿੱਚ ਕਹਿ ਲਓ ਕਿ ਸ਼ਮਸ਼ੀਰ ਤੇ ਹੱਥ ਪਾਇਆ ਹੈ, ਉਦੋਂ ਫਿਰ ਇਹਨਾਂ ਨੇ ਜਿਹੜਾ ਹੈ ਆਤੰਕਵਾਦੀ ਕੋਸ਼ਿਸ਼ ਕੀਤਾ ਹੈ, ਅੱਜ ਵੀ ਕਰਦੇ। ਸੱਚਾਈ ਦੀ ਆਵਾਜ਼ ਜਦੋਂ ਬੁਲੰਦ ਕਰੋਗੇ, ਜਾਂ ਤੇ ਅੰਦਰ ਤਾੜ ਦੇਣਗੇ ਜੇਲ੍ਹ ਦੇ ਵਿੱਚ, ਜਾਂ ਆਤੰਕਵਾਦੀ ਬਾਗੀ ਕੋਸ਼ਿਸ਼ ਕਰ ਦੇਣਗੇ ਕਿ ਇਹ ਇੱਦਾਂ ਦੇ ਨੇ।
ਪਰ ਗੁਰੂ ਨਾਨਕ ਸਾਹਿਬ ਜੀ ਨੇ ਐਸਾ ਸਿਖਾਇਆ ਹੀ ਨਹੀਂ ਸਾਨੂੰ। ਮਾਲਕ ਜੀ ਕਹਿੰਦੇ ਨਾ ਅਸੀਂ ਡਰ ਦਿੰਦੇ ਹਾਂ ਕਿਸੇ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਤੇ ਨਾ ਅਸੀਂ ਕਿਸੇ ਤੋਂ ਡਰਦੇ ਹਾਂ। ਪਹਿਲੀ ਗੱਲ, ਸਰਕਾਰ ਪਹਿਲੀ ਦੋਸ਼ੀ ਹੈ ਉਸ ਸਮੇਂ ਦੀ ਹਕੂਮਤ। ਤੇ ਵੀ ਮੈਂ ਬੇਨਤੀ ਕਰਦਿਆਂ, ਸਾਰੀ ਕੌਮ ਮਾੜੀ ਨਹੀਂ ਹੁੰਦੀ, ਭਾਵੇਂ ਕੋਈ ਹਿੰਦੂ ਵੀਰ ਹੈ, ਮੁਸਲਮਾਨ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਸਿੱਖ ਨੇ, ਇਹ ਸਾਰੀਆਂ ਕੌਮਾਂ ਜਿਹੜੀਆਂ ਮਾੜੀਆਂ ਨਹੀਂ, ਪਰ ਇਹਨਾਂ ਵਿੱਚੋਂ ਖੁਦ ਜਿਹੜੇ ਬੰਦੇ ਨੇ ਉਹ ਮਾੜੇ ਨਿਕਲਦੇ, ਜੋ ਕਿ ਹੋਇਆ ਹੈ। ਤੇ ਇਤਿਹਾਸ ਵਾਚਦਿਆਂ ਜੋ ਮੇਰੇ ਸਾਹਮਣੇ ਗੱਲਾਂ ਆਈਆਂ ਨੇ, ਪਹਿਲੀ ਕਹਿ ਲਓ ਕਿ ਦੋਸ਼ੀ ਸਰਕਾਰ ਹੈ, ਦੂਜੀ ਦੋਸ਼ੀ ਜਿਹੜਾ ਹੈ ਅਸਲ ਦੇ ਵਿੱਚ ਇਹ ਮੀਡੀਆ, ਜਿਹਨੇ ਇੱਕ ਪੱਖ ਹੀ ਦਿਖਾਇਆ ਉਸ ਸਮੇਂ। ਤੀਜਾ ਪੱਖ ਹੈ ਪੁਲਿਸ ਦਾ, ਜਿਹਨੇ ਆਪਣੇ ਸਟਾਰ ਵਧਾਉਣ ਵਾਸਤੇ, ਆਪਣੀ ਜਿਹੜਾ ਹੈ ਉਪਲਬਧੀ, ਆਪਣਾ ਉੱਚਾ ਦਰਜਾ ਲੈਣ ਵਾਸਤੇ ਨਿਹੱਥਿਆਂ ਤੇ ਵਾਰ ਕੀਤੇ ਗਏ, ਬੇਕਸੂਰਾਂ ਨੂੰ ਜਿਹੜਾ ਹੈ ਟਾਰਗੇਟ ਕੀਤਾ ਗਿਆ, ਬੜਾ ਕੁਝ ਹੈ। ਚੌਥਾ ਹੈ ਅਸਲ ਦੇ ਵਿੱਚ ਵਿਪਰਵਾਦ ਸੋਚ, ਪਖੰਡ, ਜਿੱਥੇ ਗੁਰੂ ਕੀ ਬਾਣੀ ਅਟੈਕ ਕਰਦੀ ਹੈ। ਸਤਿਗੁਰੂ ਜੀ ਪਖੰਡ ਨੂੰ ਨਹੀਂ ਮੰਨਦੇ, ਵਹਿਮ ਭਰਮ ਨੂੰ ਨਹੀਂ ਮੰਨਦੇ। ਤੇ ਇਹ ਸਿੱਖਿਆ ਜਦੋਂ ਪ੍ਰਚਾਰੀ ਜਾ ਰਹੀ ਸੀ ਉਸ ਸਮੇਂ ਤੇ ਅੱਜ ਦੇ ਸਮੇਂ ਵੀ ਪ੍ਰਚਾਰੀ ਜਾਂਦੀ ਹੈ, ਉੱਥੇ ਫਿਰ ਜਿਹੜਾ ਹੈ ਮੂੰਹ ਬੰਦ ਕੀਤਾ ਜਾਂਦਾ ਹੈ ਕਿ ਨਹੀਂ, ਤੁਸੀਂ ਇੱਦਾਂ ਨਹੀਂ ਕਰ ਸਕਦੇ। ਵਿਪਰਵਾਦੀ ਸੋਚ, ਜਿੱਥੇ ਪਖੰਡ ਚੱਲਦਾ ਸੀ, ਵਹਿਮ ਭਰਮ ਚੱਲਦੇ ਸੀ, ਇਹਨਾਂ ਦਾ ਵੀ ਪੂਰਾ ਰੋਲ ਹੈ। ਅਗਲਾ ਜਿਹੜਾ ਰੋਲ ਹੈ ਉਹ ਹੈ ਨਿਰੰਕਾਰੀ ਲਹਿਰ ਦਾ। ਇਹਦਾ ਵੀ ਜੇ ਤੁਸੀਂ ਇਤਿਹਾਸ ਪਿੱਛੇ ਜਾਓਗੇ, 1783 ਤੋਂ ਲੈ ਕੇ 1850 ਈਸਵੀ ਤੱਕ ਇਹਨਾਂ ਦਾ ਜਿਹੜਾ ਆਗੂ ਹੋਇਆ ਹੈ ਦਿਆਲ ਰਾਮ। ਦਿਆਲ ਰਾਮ ਜਿੰਨਾ ਚਿਰ ਰਿਹਾ ਹੈ, ਇਹ ਲਹਿਰ ਬਹੁਤ ਚੰਗੀ ਰਹੀ ਹੈ। ਨਿਰੰਕਾਰੀ ਲਹਿਰ ਉਸ ਸਮੇਂ ਮਾੜੀ ਨਹੀਂ ਸੀ। ਇਹਦੇ ਪਿੱਛੇ ਕਾਰਨ ਸੀ ਕਿ ਇਹਨੇ ਜਿਹੜਾ ਹੈ ਵਹਿਮ ਭਰਮ ਨਾ ਮੰਨ ਕੇ ਪੰਡਤਾਂ ਵੱਲੋਂ ਕਿਹਾ ਗਿਆ ਕਿ ਤੇਰੀ ਸ਼ਾਦੀ ਜਿਹੜਾ ਹੈ ਇਸ ਤਾਰੀਖ ਤੇ ਹੋ ਸਕਦੀ ਹੈ, ਇਸ ਤਰੀਕ ਦਾ ਮਹੂਰਤ ਨਹੀਂ ਹੈ ਇਤਿਆਦਿ। ਮੈਂ ਸੰਖੇਪ ਵਿੱਚ ਹੀ ਕਹਾਂਗਾ, ਪਰ ਇਸ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਮੱਥਾ ਟੇਕ ਕੇ ਤੇ ਚਾਰ ਲਾਵਾਂ ਲੈ ਲਈਆਂ। ਇਹਦਾ ਪ੍ਰਚਾਰ ਉਸ ਸਮੇਂ ਬੜਾ ਹੋਇਆ। ਇਹਦੇ ਗਾਂਹ ਫਿਰ ਇਹਦਾ ਬੱਚਾ ਹੁੰਦਾ ਹੈ ਦਰਬਾਰਾ ਸਿੰਘ, ਉਹ ਫਿਰ ਇਸ ਗੱਦੀ ਤੇ ਬੈਠਾ ਨਿਰੰਕਾਰੀ। ਦਰਬਾਰਾ ਸਾਹਿਬ ਸਿੰਘ ਤੋਂ ਬਾਅਦ ਜਿਹੜਾ ਹੈ ਅਸਲ ਦੇ ਵਿੱਚ ਫਿਰ ਗੁਰਦਿੱਤ ਸਿੰਘ ਬਹਿੰਦਾ ਹੈ। ਗੁਰਦਿੱਤ ਸਿੰਘ ਦੇ ਅੰਦਰ ਥੋੜ੍ਹੀ ਕਮੀ ਆ ਗਈ। ਦਰਬਾਰਾ ਸਿੰਘ ਠੀਕ ਸੀ, ਇਹ ਲਹਿਰ ਕੋਈ ਮਾੜੀ ਨਹੀਂ ਸੀ।
ਇਸ ਗੁਰਦਿੱਤ ਸਿੰਘ ਨੇ ਕੀ ਕੀਤਾ ਫਿਰ ਗੁਰਬਾਣੀ ਦੀਆਂ ਪੰਕਤੀਆਂ ਲੈ ਕੇ, ਅੱਜ ਵੀ ਜੇਕਰ ਤੁਸੀਂ ਦੇਖੋਗੇ ਨਾ, ਕਿਉਂਕਿ ਕਈ ਮੰਨਣ ਵਾਲੇ ਆਉਂਦੇ ਨੇ, ਮੈਨੂੰ ਇਹਦੇ ਨਾਲ ਕੁਝ ਨਹੀਂ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿੱਖਿਆ ਸਾਰਿਆਂ ਨੂੰ ਇਕਸਾਰ ਮਿਲਦੀ ਹੈ। ਇੱਥੇ ਜਿਹੜਾ ਹੈ ਕਹਿ ਲਓ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਚਾਹੇ ਉਹ ਰਾਧਾ ਸੁਆਮੀ ਹੋਣ, ਚਾਹੇ ਨਿਰੰਕਾਰੀ ਹੋਣ, ਚਾਹੇ ਕੋਈ ਹੋਰ ਬਾਤ ਹੋਵੇ, ਇਹਨਾਂ ਨੇ ਓਟ ਆਸਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲਿਆ ਹੈ। ਗੁਰਬਾਣੀ ਦਾ ਪ੍ਰਚਾਰ ਨਹੀਂ ਕੀਤਾ, ਕੇਵਲ ਸ਼ਬਦ ਲੈ ਕੇ ਆਪਣਾ ਪ੍ਰਚਾਰ ਸੰਸਾਰ ਦੇ ਅੰਦਰ ਕਰਵਾਇਆ ਹੈ, ਆਪਣੀ ਮਨੌਤ ਮਨਵਾਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕੇਵਲ ਆਧਾਰ ਬਣਾਇਆ ਹੈ ਕਿ ਇੱਕ ਸ਼ਬਦ ਲੈ ਲਓ ਜਾਂ ਸਿਮਰਨ ਲੈ ਲਓ, ਬਸ ਇਹ ਚੀਜ਼ਾਂ ਆਪਣੇ ਕੋਲ ਲਿਜਾ ਕੇ ਤੇ ਫਿਰ ਇਹਨਾਂ ਨੇ ਆਪਣੀ ਮਨੌਤ ਸੰਸਾਰ ਦੇ ਅੰਦਰ ਕਰਾਈ ਹੈ। ਗੁਰਦਿੱਤ ਸਿੰਘ ਜਿਹੜਾ ਹੈ ਇਹ ਨਿਰੰਕਾਰੀ ਲਹਿਰ ਦਾ ਤੀਸਰਾ ਕਹਿ ਲਓ ਕਿ ਇਹ ਗੱਦੀ ਨਸ਼ੀਨ ਹੋਇਆ ਹੈ, ਤੇ ਇਹਨੇ ਕੀ ਕੀਤਾ ਹੈ, ਇੱਕ ਪੰਕਤੀ ਨੂੰ ਪ੍ਰਚਾਰਨਾ ਸ਼ੁਰੂ ਕੀਤਾ। ਪੰਕਤੀ ਉਹ ਕੀ ਸੀ? ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ। ਇਹਨੇ ਇਸ ਪੰਕਤੀ ਦੇ ਅਰਥ ਗਲਤ ਕਰ ਦਿੱਤੇ। ਅਰਥ ਤੇ ਕੁਝ ਹੋਰ ਨੇ। ਜੇ ਗੁਰੂ ਦਿਆਲ ਹੋਵੇ, ਦਿਆਲ ਦਾ ਅਰਥ ਹੁੰਦਾ ਹੈ ਦਇਆ ਦੇ ਘਰ ਵਿੱਚ ਆਵੇ ਤੇ ਮਾਲਕ ਬੜੀ ਕਿਰਪਾ ਕਰਦਾ ਹੈ। ਪਰ ਇਹਨੇ ਕੀ ਕੀਤਾ ਕਿ ਸੰਸਾਰ ਦੇ ਅੰਦਰ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਕਿ ਦਿਆਲ ਦਾ ਅਰਥ ਇਹ ਤੇ ਇਹ ਹੈ ਕਿ ਮੇਰੇ ਦਾਦੇ ਨੂੰ ਕਿਹਾ ਜਾ ਰਿਹਾ ਹੈ। ਸਤਿਗੁਰ ਹੋਏ ਦਿਆਲ, ਦਿਆਲ ਰਾਮ ਸੀ ਪਹਿਲਾਂ। ਇਹਨੇ ਪ੍ਰਚਾਰ ਇਦਾਂ ਕਰਨਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਕਮੀ ਆ ਗਈ। ਫਿਰ ਇਹਦਾ ਇੱਕ ਪ੍ਰਚਾਰਕ ਸੀ ਬੂਟਾ ਸਿੰਘ। ਬੂਟਾ ਸਿੰਘ ਫਿਰ ਜਿਹੜਾ ਹੈ ਕਹਿ ਲਓ ਕਿ ਇਹਦੇ ਅੰਦਰ ਬਹੁਤ ਕਮੀਆਂ ਸੀ, ਸ਼ਰਾਬ ਵੀ ਪੀਂਦਾ ਸੀ, ਨਸ਼ੇ ਵੀ ਕਰਦਾ ਸੀ, ਬੜਾ ਕੁਝ ਸੀ। ਆਪਸ ਦੇ ਵਿੱਚ ਇਹਨਾਂ ਦੀ ਬਣੀ ਨਹੀਂ, ਗੁਰਦਿੱਤ ਤੇ ਬੂਟਾ ਸਿੰਘ ਦੀ, ਇਹਨਾਂ ਦੇ ਵਿੱਚ ਪਾੜ ਪੈ ਗਏ। ਫਿਰ ਵੱਖੋ ਵੱਖਰੀਆਂ ਸੰਸਥਾਵਾਂ ਬਣ ਗਈਆਂ ਅਗਾਂਹ ਜਾ ਕੇ। ਫਿਰ ਇਹੋ ਲਹਿਰ ਬਹੁਤ ਮਾੜੀ ਹੋ ਗਈ ਅੱਗੇ ਜਾ ਕੇ। ਹਾਲੇ ਤੱਕ ਠੀਕ ਸੀ, ਪਰ ਅੱਗੇ ਜਾ ਕੇ ਇਹਨਾਂ ਨੇ ਬੜਾ ਤੋੜ ਮਰੋੜ ਕੀਤਾ ਫਿਰ। ਸੋ ਇਸ ਕਹਿ ਲਓ ਕਿ ਘੱਲੂਘਾਰੇ ਦੇ ਵਿੱਚ ਨਿਰੰਕਾਰੀ ਲਹਿਰ ਦਾ ਵੀ ਬਹੁਤ ਵੱਡਾ ਕਹਿ ਲਓ ਕਿ ਯੋਗਦਾਨ ਹੈ। ਤੇ ਇਸ ਪ੍ਰਕਾਰ ਕਹਿ ਲਓ ਜੋ ਮੁੱਦੇ ਰੱਖੇ ਗਏ ਸਨ ਸੰਤਾਂ ਵੱਲੋਂ, ਗੁਰਮੁਖ ਪਿਆਰਿਆਂ ਵੱਲੋਂ, ਉਹਨਾਂ ਨੂੰ ਨਾ ਮੰਨ ਕੇ ਇਹਨਾਂ ਨੇ ਨਕਾਰ ਦਿੱਤਾ। ਉਹਦਾ ਕਾਰਨ ਕੀ ਸੀ? 71 ਦੀ ਜੰਗ ਜਦੋਂ ਹੋਈ ਹੈ ਤੇ ਇੰਦਰਾ ਗਾਂਧੀ ਇਹ ਸੋਚਦੀ ਹੁਣ, ਕਿਉਂਕਿ ਹਰ ਪਾਸੇ ਜੈ ਜੈਕਾਰ ਹੈ, ਤੇ ਇਹ ਕਹਿੰਦੀ ਹੁਣ ਮੇਰੇ ਸਾਹਮਣੇ ਤਾਂ ਕੁਛ ਵੀ ਨਹੀਂ ਹੈਗਾ ਕੋਈ ਵੀ, ਮੈਂ ਕੁਛ ਵੀ ਕਰ ਸਕਦੀ, ਮੇਰਾ ਹੁਕਮ ਚੱਲ ਸਕਦਾ।
ਤੇ 78 ਤੋਂ ਬਾਅਦ ਜਿਹੜਾ ਹੈ ਕਹਿ ਲਓ ਕਿ ਇਹ ਗੱਲਬਾਤ ਹੋਣੀ ਸ਼ੁਰੂ ਹੋਈ ਹੈ। ਇਹਨਾਂ ਨੇ ਸੋਚ ਵਿਚਾਰ ਕਰ ਲਈ ਕਿ ਅਸੀਂ ਜੋ ਸਿੱਖੀ ਹੈ ਜਾਂ ਸਿੱਖ ਨੇ ਉਹਨਾਂ ਨੂੰ ਹੌਲੀ ਹੌਲੀ ਜਿਹੜਾ ਹੈ ਨਾ ਆਪਣੇ ਅਧੀਨ ਕਰ ਲੈਣਾ ਜਾਂ ਆਪਣੀ ਸੋਚ ਦੇ ਅਧੀਨ ਕਰ ਲੈਣਾ ਹੈ। ਇਹਨਾਂ ਨੇ ਫਿਰ ਜਿਹੜਾ ਟਾਰਗੇਟ ਕਰਨਾ ਸ਼ੁਰੂ ਕੀਤਾ ਹੈ। ਪਰ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਸਪੀਚ ਵੀ ਆਪ ਸੁਣਦੇ ਹੋ ਤੇ ਜਿਹੜੇ ਉਸ ਸਮੇਂ ਦੇ ਹੋਣਗੇ ਉਹਨਾਂ ਦੀ ਸੰਗਤ ਵੀ ਆਪ ਨੇ ਕੀਤੀ ਹੋਏਗੀ, ਉਹਨਾਂ ਦੀ ਸੰਗਤ ਵਿੱਚ ਜੋ ਵੀ ਆਉਂਦਾ ਸੀ ਅਖੀਰ ਜਿਹੜਾ ਹੈ ਉਹ ਗੁਰੂ ਕਾ ਪਿਆਰਾ ਬਣ ਜਾਂਦਾ ਸੀ। ਉਹਨਾਂ ਦੇ ਬੋਲਾਂ ਵਿੱਚ ਇੰਨੀ ਤਾਕਤ ਸੀ, ਉਹਨਾਂ ਦੇ ਬਚਨਾਂ ਵਿੱਚ ਕਹਿ ਲਓ ਕਿ ਬਰਕਤ ਸੀ ਗੁਰੂ ਸਾਹਿਬ ਜੀ ਵੱਲੋਂ। ਇਹ ਚੀਜ਼ਾਂ ਪਚੀਆਂ ਨਹੀਂ ਸਰਕਾਰਾਂ, ਇਹ ਤੇ ਆਵਾਜ਼ ਬੁਲੰਦ ਕਰ ਰਹੇ ਨੇ ਤੇ ਇਸ ਆਵਾਜ਼ ਨੂੰ ਦੱਬਣ ਦੇ ਲਈ ਜਿਹੜਾ ਹੈ ਨਾ ਫਿਰ ਇਹਨਾਂ ਨੇ ਸਭ ਕੁਛ ਵਿਉਂਤ ਘੜੀ। 17 ਦਿਨ ਟ੍ਰੇਨਿੰਗ ਕੀਤੀ ਬਕਾਇਦਾ। ਆਪਾਂ ਕਹੇ ਨਹੀਂ ਜੀ ਅੱਜ ਹੀ ਉੱਠੇ ਆ, ਅੱਜ ਹੀ ਅਟੈਕ ਕਰ ਦਿੱਤਾ, ਨਹੀਂ, ਇਹਨਾਂ ਨੂੰ ਨਹੀਂ ਪਤਾ ਉਹ ਧਾਰਮਿਕ ਸਥਾਨ ਹੈ, ਇਹ ਉਹ ਸਥਾਨ ਹੈ ਜਿਹਦੇ ਚਾਰੇ ਦਰਵਾਜ਼ੇ ਖੁੱਲ੍ਹੇ ਨੇ, ਜਿਹੜਾ ਸਾਰਿਆਂ ਦਾ ਭਲਾ ਮੰਗਦਾ ਹੈ, ਤੁਸੀਂ ਉੱਥੇ ਅਟੈਕ ਕਰਨ ਚੱਲੇ। 17 ਦਿਨ ਟ੍ਰੇਨਿੰਗ ਕਰਨ ਦਾ ਭਾਵ ਕੀ ਹੋਇਆ ਕਿ ਇਹਨਾਂ ਦੀ ਸੋਚ ਪੂਰੀ ਤਰ੍ਹਾਂ ਇਹ ਬਣ ਚੁੱਕੀ ਹੈ ਕਿ ਅਸੀਂ ਉਸ ਜਗ੍ਹਾ ਨੂੰ ਢਾਉਣਾ ਹੈ, ਉਸ ਥਾਂ ਨੂੰ ਢਾਉਣਾ ਹੈ। ਤੇ ਇਸ ਥਾਂ ਨੂੰ ਢਾਉਣ ਵਾਸਤੇ ਬੜੇ ਆਏ ਸਨ, ਉਹ ਖੁਦ ਹੀ ਢਹਿ ਗਏ, ਇਹ ਵੀ ਢਹਿ ਗਈ ਢਹਿਣ ਵਾਲੀ ਵੀ। ਤੇ ਅੱਜ ਜਿਹੜੇ ਟਾਰਗੇਟ ਕਰਦੇ ਨੇ ਉਹ ਵੀ ਅਸਲ ਦੇ ਵਿੱਚ ਇਹ ਵਿਚਾਰ ਲੈਣ ਕਿ ਨਹੀਂ, ਇਹ ਸੋਚ ਸਾਡੀ ਗਲਤ ਹੈ, ਅਸੀਂ ਕੀ ਸੋਚ ਰਹੇ ਹਾਂ ਇਸ ਸਥਾਨ ਬਾਰੇ। ਬੜਾ ਕਹਿ ਲਓ ਕਿ ਇਹਦੇ ਵਿੱਚ ਪਾਵਰ ਹੈ, ਸ਼ਕਤੀ ਹੈ, ਕੁਛ ਵੀ ਕਹਿ ਲਓ, ਕਰਾਮਾਤੀ ਇਹ ਸਥਾਨ ਹੈ। ਚਲੋ ਇਸ ਨੇ ਜਿਹੜਾ ਹੈ ਜਿਹੜੀ ਵੀ ਕਹਿ ਲਓ ਕਿ ਤਿੰਨ ਜਗ੍ਹਾ ਤੇ ਟੀਮ ਭੇਜੀ ਸੀ, ਉਹਨੂੰ ਵਾਪਸ ਬੁਲਾਇਆ ਦਿੱਲੀ ਸਮੇਂ ਦੀ ਹਕੂਮਤ ਨੇ। 30 ਮਈ 1984 ਨੂੰ ਸਾਰੇ ਆਏ, ਫਿਰ ਇੱਥੋਂ ਸਾਰੇ ਭੇਜੇ ਗਏ। 31 ਮਈ ਨੂੰ ਫਿਰ ਘੇਰਾਬੰਦੀ ਹੋਈ ਹੈ। ਮੈਂ ਸੰਖੇਪ ਵਿੱਚ ਕੱਲ੍ਹ ਵੀ ਬੇਨਤੀ ਕੀਤੀ ਸੀ। 1 ਤਰੀਕ ਨੂੰ ਫਿਰ ਜਿਹੜਾ ਹੈ ਇਹਨਾਂ ਨੇ ਕਹਿ ਲਓ ਕਿ ਪਰਖਣ ਵਾਸਤੇ ਫਾਇਰਿੰਗ ਕੀਤੀ ਹੈ, ਉੱਥੇ ਵੀ ਸ਼ਹਾਦਤ ਹੋਈ ਹੈ ਗੁਰੂ ਕੇ ਪਿਆਰਿਆਂ ਦੀ। ਇਸ ਪ੍ਰਕਾਰ ਕਹਿ ਲਓ ਕਿ ਜਨਰਲ ਸੁਬੇਗ ਸਿੰਘ ਜੋ ਕਿ ਪਹਿਲਾਂ ਇਹਨਾਂ ਨਾਲ ਸੀ, ਤੇ ਬਰਾੜ ਕਹਿੰਦਾ ਹੈ ਕਿ ਜਦੋਂ ਗਏ ਨੇ ਉਹ ਸੰਤਾਂ ਦੀ ਸੰਗਤ ਕਰਕੇ ਸਿੱਖਿਆ ਜੋ ਉਹਨਾਂ ਤੋਂ ਸਰਵਣ ਕੀਤੀ ਆ, ਕੁਛ ਵੀ ਹੈ, ਉਹ ਉਹਨਾਂ ਦੇ ਹੋ ਗਏ, ਵਾਪਸ ਨਹੀਂ ਆਏ।
ਤੇ ਇੱਦਾਂ ਜਿਹੜਾ ਹੈ ਕਹਿ ਲਓ ਕਿ ਹੁਣ ਇਸ ਬਰਾੜ ਨੂੰ ਤੇ ਸਮੇਂ ਦੀ ਹਕੂਮਤ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਉਂ? ਜਨਰਲ ਸੁਬੇਗ ਸਿੰਘ ਜਿਹੜਾ ਹੈ ਕੋਈ ਆਮ ਹਸਤੀ ਨਹੀਂ। ਬਰਾੜ ਕਹਿੰਦਾ ਮੈਂ ਜਾਣਦਾ ਉਸ ਸ਼ਖਸੀਅਤ ਨੂੰ, ਮੈਂ ਜਾਣਦਾ ਬੰਗਲਾਦੇਸ਼ ਵਿੱਚ 90,000 ਸੈਨਿਕ ਜਿਹੜੇ ਸਨ ਉਹਨਾਂ ਦੇ ਹੱਥ ਖੜ੍ਹੇ ਕਰਵਾਏ ਸੀ ਇਸ ਸਿੱਖ ਨੇ, 90,000 ਦੇ ਲਗਭਗ। ਕੋਈ ਇਹ ਆਮ ਹਸਤੀ ਨਹੀਂ ਹੈ। ਤੇ ਇਹ ਦਿੱਲੀ ਤੋਂ ਜਦੋਂ ਸੋਚ ਕੇ ਚੱਲੇ ਸੀ ਕਿ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ, ਉੱਥੇ ਜਿਹੜਾ ਹੈ ਸੰਤਾਂ ਨੂੰ ਵੀ ਫੜਾਂਗੇ ਤੇ ਇਹ 36 ਘੰਟਿਆਂ ਦੇ ਵਿੱਚ ਇਹ ਟਾਰਗੇਟ ਨੂੰ ਪੂਰਾ ਕਰਾਂਗੇ, ਪਰ ਇੱਦਾਂ ਹੋਇਆ ਨਹੀਂ। ਇਸ ਤੋਂ ਬਾਅਦ ਫਿਰ ਅੱਜ ਦੇ ਦਿਨ 14 ਗੁਰਸਿੱਖ ਪਿਆਰੇ ਜਿਹੜੇ ਨੇ ਇਹ ਭੇਜੇ ਗਏ ਅੰਦਰ, ਫੌਜੀ ਸਨ ਜਿਹੜੇ ਭੇਜੇ ਗਏ ਅੰਦਰ। ਤੇ ਅੰਦਰ ਜਾ ਕੇ ਕਿ ਤੁਸੀਂ ਸਲਾਹ ਮਸ਼ਵਰਾ, ਭਾਵ ਕਹਿਣ ਤੋਂ ਕਿ ਸੁਲ੍ਹਾ ਆਪਾਂ ਕਰ ਲਈਏ, ਇਹ ਤੁਸੀਂ ਗੱਲਬਾਤ ਕਰਕੇ ਆਓ। ਪਰ ਜਦੋਂ ਉਹ ਅੰਦਰ ਗਏ ਨੇ, ਉਹ ਵੀ ਬਾਹਰ ਨਹੀਂ ਆਏ। ਉਹ ਵੀ ਕਹਿ ਲਓ ਕਿ ਗੁਰੂ ਦੀ ਸਿੱਖਿਆ ਲੈ ਕੇ ਗੁਰਮੁਖ ਪਿਆਰਿਆਂ ਦੀ ਪ੍ਰੇਰਣਾ ਸਦਕਾ ਉਹ ਵੀ ਅੰਦਰ ਹੀ ਰਹੇ। ਹੁਣ ਫਿਰ ਇਹਨਾਂ ਨੂੰ ਜਿਹੜਾ ਹੱਥਾਂ ਪੈਰਾਂ ਦੀ ਪੈ ਗਈ ਕਿ ਜੋ ਜੋ ਅਸੀਂ ਭੇਜ ਰਹੇ ਹਾਂ ਉਹ ਤਾਂ ਵਾਪਸ ਆ ਨਹੀਂ ਰਿਹਾ ਅਗਲਾ, ਹੁਣ ਕੀ ਹੋਏਗਾ? ਫਿਰ ਇਹਨਾਂ ਨੇ ਜਿਹੜਾ ਹੈ ਨਾ ਅਸਲ ਦੇ ਵਿੱਚ ਹੁਣ ਸੋਚਿਆ ਹੈ ਕਿ ਅਸੀਂ ਕੁਛ ਐਸਾ ਕਰੀਏ ਕਿ ਇਹ ਵਿਲਕਣ, ਇਹ ਖੁਦ ਬਾ ਖੁਦ ਬਾਹਰ ਆ ਜਾਣ। ਫਿਰ ਇਹਨਾਂ ਨੇ ਅਸਲ ਦੇ ਵਿੱਚ ਅਟੈਕ ਕੀਤਾ ਪਾਣੀ ਦੀ ਟੰਕੀ ਤੇ ਰਾਤ ਦੇ ਸਮੇਂ, ਕਿਉਂਕਿ ਅੱਜ ਜੇਕਰ ਆਪਾਂ 1984 ਦੀ ਗੱਲ ਕਰੀਏ, ਸ਼ਾਮ ਵੇਲੇ 8:30 ਵਜੇ ਤੋਂ ਬਾਅਦ ਇਸ ਇੰਦਰਾ ਗਾਂਧੀ ਦੀ ਸਪੀਚ ਸੀ ਕਿਤੇ, ਇਹਨੇ ਬੋਲਣਾ ਸੀ ਤੇ ਇਹਨੇ ਇਹ ਕਿਹਾ ਸੀ ਮੇਰੇ ਬੋਲਣ ਤੋਂ ਬਾਅਦ ਤੁਸੀਂ ਜੋ ਕਰਨਾ ਕਰਿਓ। ਉਸ ਤੋਂ ਬਾਅਦ ਫਿਰ ਕਹਿ ਲਓ ਕਿ ਰਾਤੀ ਦੇ ਸਮੇਂ ਫਿਰ ਪਾਣੀ ਦੀ ਟੰਕੀ ਜਿਹੜਾ ਨਾ ਉਹ ਢਾਈ ਗਈ ਸੀ। ਕਿਉਂ? ਪਾਣੀ ਨਹੀਂ ਮਿਲੇਗਾ, ਆਪਣੇ ਆਪ ਹੀ ਆਉਣਗੇ ਬਾਹਰ, ਕਿੰਨਾ ਚਿਰ ਅੰਦਰ ਰਹਿਣਗੇ ਭੁੱਖੇ ਪਿਆਸੇ। ਪਰ ਉਹਨਾਂ ਨੂੰ ਅਗਲਿਆਂ ਨੂੰ ਕੀ ਪਤਾ, ਇਹ ਤੇ ਉਹ ਪਿਆਰੇ ਨੇ ਅਸਲ ਦੇ ਵਿੱਚ। ਜੇ ਦੂਜਾ ਪਿਆਸਾ ਬੈਠਾ ਹੋਵੇ, ਖੁਦ ਵੀ ਪਿਆਸ ਲੱਗੀ ਹੋਵੇ, ਆਪਣੀ ਪਿਆਸ ਦੀ ਪਰਵਾਹ ਨਾ ਕਰਕੇ ਦੂਜੇ ਦੀ ਪਿਆਸ ਮਿਟਾ ਦਿੰਦੇ ਨੇ। ਇਸ ਪ੍ਰਕਾਰ ਕਹਿ ਲਓ ਕਿ ਅੱਜ ਦੇ ਦਿਨ ਵੀ ਸ਼ਹਾਦਤਾਂ ਹੋਈਆਂ ਨੇ। ਇਤਿਹਾਸ ਦਾ ਇੱਕ ਇੱਕ ਅੱਖਰ, ਇੱਕ ਇੱਕ ਪੰਨਾ ਬੜਾ ਸਮਾਂ ਮੰਗਦਾ ਹੈ। ਅਸੀਂ ਸੰਖੇਪ ਵਿੱਚ ਇਸ ਬਾਤ ਨੂੰ ਜਾਣਨ ਦਾ ਯਤਨ ਕਰ ਰਹੇ ਹਾਂ ਕਿ ਗੌਰ ਨਾਲ ਵਿਚਾਰੀਏ। ਸੰਸਾਰ ਦੇ ਅੰਦਰ ਅੱਜ ਵੀ ਜਿਹੜਾ ਹੈ, ਜੇ ਸੱਚ ਦੀ ਆਵਾਜ਼ ਤੁਸੀਂ ਕੋਈ ਵੀ ਬੁਲੰਦ ਕਰੋ, ਤੁਹਾਨੂੰ ਇਹੋ ਹੀ ਕਿਹਾ ਜਾਏਗਾ ਕਿ ਇਹ ਅਸਲ ਦੇ ਵਿੱਚ ਆਤੰਕਵਾਦੀ, ਰਾਸ਼ਟਰਵਾਦੀ ਨਹੀਂ ਹੈ।
ਇਹ ਜਿਉਂਦਾ ਜਾਗਦਾ ਪ੍ਰਮਾਣ ਜਿਹੜਾ ਹੈ, ਮੈਂ ਜੇਕਰ ਸਨਾਤਨ ਧਰਮ ਦੇ ਵਿੱਚੋਂ ਵੀ ਦੇ ਦੇਵਾਂ ਨਾ, ਇਹ ਖਿਲਾਫ ਗਏ ਸੀ ਸਰਕਾਰ ਦੇ ਚਾਰ ਆਚਾਰੀਏ, ਸ਼ੰਕਰਾਚਾਰਿਆ ਚਾਰ, ਕਿ ਅਸੀਂ ਤੁਹਾਡੀ ਇਸ ਹੁਕਮ ਨੂੰ ਨਹੀਂ ਮੰਨਦੇ, ਜੋ ਸ਼ਾਸਤਰ ਕਹਿ ਰਿਹਾ ਹੈ, ਜੋ ਵੇਦ ਕਹਿ ਰਹੇ ਨੇ, ਅਸੀਂ ਉਹਨੂੰ ਮੰਨਾਂਗੇ, ਅਸੀਂ ਨਹੀਂ ਆਉਂਦੇ ਤੁਹਾਡੇ। ਤੇ ਉਹਨਾਂ ਨੂੰ ਦੱਸੋ ਕੀ ਕੀ ਕਿਹਾ ਜਾ ਰਿਹਾ ਅੱਜ ਤੱਕ ਵੀ ਹੈ। ਉਹ ਕੀ ਹੈ? ਮੋਢੀ ਨੇ, ਸਨਾਤਨ ਮਤ ਦੇ ਮੋਢੀ ਨੇ ਚਾਰ ਸ਼ੰਕਰਾਚਾਰਿਆ, ਪਰ ਉਹਨਾਂ ਨੂੰ ਇਹ ਟਾਰਗੇਟ ਕਰ ਦਿੱਤਾ ਗਿਆ ਕਿ ਇਹ ਜਿਹੜਾ ਹੈ ਅਸਲ ਦੇ ਵਿੱਚ ਰਾਸ਼ਟਰਵਾਦੀ ਨਹੀਂ, ਇਹ ਇੱਦਾਂ ਨੇ, ਇਹ ਇੱਦਾਂ ਨੇ। ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਸ ਪ੍ਰਕਾਰ ਕਹਿ ਲਓ ਕਿ ਉਸ ਸਮੇਂ ਸੰਗਤਾਂ ਦੀ ਆਵਾਜਾਈ ਵੀ ਬੰਦ ਹੋ ਗਈ, ਘੇਰਾ ਪੈ ਗਿਆ। ਸ਼ਰਧਾਲੂ ਜਿਹੜੇ ਆਉਣ ਵਾਲੇ ਸਨ, ਜਾਣ ਵਾਲੇ ਸਨ, ਉਹ ਸਾਰੇ ਇੱਕ ਜਗ੍ਹਾ ਤੇ। ਸੋ ਇਸ ਪ੍ਰਕਾਰ ਜਿਹੜਾ ਹੈ ਅੱਜ ਦਾ ਦਿਨ ਤੇ ਰਾਤ ਜਿਹੜਾ ਇੱਦਾਂ ਹੀ ਬਤੀਤ ਹੁੰਦੀ। ਸ਼ਹਾਦਤਾਂ ਅੱਜ ਵੀ ਹੁੰਦੀਆਂ ਨੇ ਤੇ ਗਿਣਤੀ ਦਾ ਕੋਈ ਜ਼ਿਕਰ ਨਹੀਂ ਉੱਥੇ ਕਿ ਇੰਨੇ ਸ਼ਹੀਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।